ਹੁਣ ਗਲਤੀ ਨਾਲ ਵੀ ਯੂਐਸ ਦੀ ਡੰਕੀ ਲਗਾਉਣ ਬਾਰੇ ਨਾ ਸੋਚ ਲੈਣਾ, ਕਿਉਂਕਿ ਟਰੰਪ ਸਰਕਾਰ ਬਣਦਿਆਂ ਹੀ ਬਾਰਡਰ ਤੇ ਆਰਮੀ ਲਗਾ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਆ ਹੁਣ ਵੱਡਾ ਐਕਸ਼ਨ ਲਿਆ ਗਿਆ ਹੈ। ਪਹਿਲੇ ਦਿਨ ਹੀ ਟਰੰਪ ਸਰਕਾਰ ਦੇ ਵੱਲੋਂ ਨੌ ਸੌ ਦੇ ਕਰੀਬ ਪ੍ਰਵਾਸੀ ਜਿਹੜੇ ਨੇ ਉਹ ਚੁੱਕ ਲਏ ਗਏ ਨੇ ਤੇ ਵੱਡੀ ਗਿਣਤੀ ਦੇ ਵਿੱਚ ਯੂਐਸ ਆਰਮੀ ਬਾਰਡਰ ਤੇ ਤੈਨਾਤ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਜ਼ਿਆਦਾਤਰ ਜਿਹੜੇ ਨੌਜਵਾਨ ਨੇ ਉਹ ਚਾਲੀ ਤੋਂ ਪੰਤਾਲੀ ਲੱਖ ਰੁਪਇਆ ਖਰਚ ਕੇ ਡੰਕੀ ਲਗਾ ਕੇ ਵਿਦੇਸ਼ਾਂ ਨੂੰ ਜਾਂਦੇ ਨੇ ਤੇ ਹੁਣ ਯੂਐਸ ਦੀ ਡੰਕੀ ਲਗਾਉਣ ਬਾਰੇ ਤਾਂ ਸੋਚ ਵੀ ਨਾ ਲੈਣਾ, ਕਿਉਂਕਿ ਟਰੰਪ ਸਰਕਾਰ ਇਸ ਵੇਲੇ ਐਕਸ਼ਨ ਮੋਡ ਦੇ ਵਿੱਚ ਹੈ। donald trump ਦੀ ਸਰਕਾਰ ਬਣਦਿਆਂ ਹੀ ਪਹਿਲੇ ਦਿਨ ਨੌ ਸੌ ਦੇ ਕਰੀਬ ਪ੍ਰਵਾਸੀ ਚੁੱਕੇ ਗਏ ਨੇ। ਅਜਿਹੇ ਲੋਕ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਯੂਐਸ ਪਹੁੰਚੇ ਨੇ ਤਾਂ ਉਹਨਾਂ ਤੇ ਵੱਡਾ ਐਕਸ਼ਨ ਲਿਆ ਗਿਆ। ਦੱਸ ਦਈਏ ਕਿ ਜ਼ਿਆਦਾਤਰ ਏਜੰਟ ਨੌਜਵਾਨਾਂ ਨੂੰ ਪਹਿਲਾਂ ਦੁਬਈ, ਫਿਰ ਕਜ਼ਾਕਿਸਤਾਨ ਦੇ ਅਲਮਾਟੀ ਭੇਜਦੇ ਨੇ ਤੇ ਫਿਰ ਉੱਥੋਂ ਤੁਰਕੀ ਤੇ ਇਸ ਤਰੀਕੇ ਦੇ ਨਾਲ ਅੱਗੇ ਵੱਖੋ ਵੱਖਰੇ ਦੇਸ਼ਾਂ ਦੇ ਰਾਹੀਂ ਅਮਰੀਕਾ ਦੇ ਵਿੱਚ ਐਂਟਰ ਕਰਵਾ ਦਿੱਤਾ ਜਾਂਦਾ। ਇਸ ਦੇ ਲਈ ਚਾਲੀ ਤੋਂ ਪੰਤਾਲੀ ਲੱਖ ਰੁਪਏ ਲਏ ਜਾਂਦੇ ਨੇ, ਪਰ ਹੁਣ ਅਜਿਹਾ ਕਰਨ ਦੀ ਸੋਚ ਵੀ ਨਾ ਲੈਣਾ, ਕਿਉਂਕਿ ਟਰੰਪ ਸਰਕਾਰ ਨੇ ਬਾਰਡਰ ਤੇ ਆਰਮੀ ਤਾਇਨਾਤ ਕਰ ਦਿੱਤੀ ਹੈ। ਵੱਡੇ ਐਕਸ਼ਨ ਦੇ ਹੁਕਮ ਨੇ, ਤਾਂ ਗੈਰ ਕਾਨੂੰਨੀ ਢੰਗ ਦੇ ਨਾਲ ਯੂਐਸ ਦੇ ਵਿੱਚ ਰਹਿ ਰਹੇ ਉਹ ਪ੍ਰਵਾਸੀ ਜਿਨ੍ਹਾਂ ਤੇ ਹੁਣ ਟਰੰਪ ਸਰਕਾਰ ਵੱਡੇ ਐਕਸ਼ਨ ਦੀ ਤਿਆਰੀ ਦੇ ਵਿੱਚ ਹੈ। ਤੇ ਦੱਸ ਦਈਏ ਕਿ ਜੇਕਰ ਤੁਸੀਂ ਵੀ ਅਜਿਹਾ ਕੁਝ ਸੋਚ ਰਹੇ ਹੋ ਜਾਂ ਕਈ ਨੌਜਵਾਨ ਅਜਿਹੇ ਨੇ ਜੋ ਇਹ ਸੌਖਾ ਰਸਤਾ ਅਪਣਾਉਣ ਦੇ ਲਈ ਚਾਲੀ ਤੋਂ ਪੰਤਾਲੀ ਲੱਖ ਰੁਪਏ 'ਚ ਏਜੰਟ ਦੇ ਨਾਲ ਡੀਲ ਕਰਦੇ ਨੇ ਤੇ ਫਿਰ ਵੱਖੋ ਵੱਖਰੇ ਦੇਸ਼ਾਂ ਤੋਂ ਹੁੰਦਿਆਂ ਹੋਇਆਂ ਅਮਰੀਕਾ ਦੇ ਬਾਰਡਰ ਦੇ ਵਿੱਚ ਐਂਟਰ ਕਰਦੇ ਨੇ, ਤਾਂ ਦੱਸ ਦਈਏ ਕਿ ਹੁਣ ਅਜਿਹਾ ਕਰਨ ਦੀ ਸੋਚ ਵੀ ਨਾ ਲੈਣਾ, ਕਿਉਂਕਿ ਅਜਿਹੇ ਦੇ ਵਿੱਚ ਵੱਡਾ ਐਕਸ਼ਨ ਹੋਣਾ ਹੈ, ਖੁਦ ਕਸਟਮ ਤੇ ਸਰਹੱਦੀ ਅਧਿਕਾਰੀਆਂ ਦੁਆਰਾ ਫੜੇ ਜਾਓਗੇ। ਤਾਂ ਦੱਸ ਦਈਏ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਆਰਮੀ ਬਾਰਡਰਾਂ ਤੇ ਤੈਨਾਤ ਹੈ, ਤਾਂ ਕੁਝ ਲੋਕ ਨੇ ਜੋ ਇਸ ਤਰੀਕੇ ਨਾਲ ਗੈਰ ਕਾਨੂੰਨੀ ਢੰਗ ਦੇ ਨਾਲ ਡੰਕੀ ਲਗਾ ਕੇ ਅਮਰੀਕਾ ਪਹੁੰਚਦੇ ਨੇ। ਤਾਂ ਹੁਣ donald trump ਦੀ ਸਰਕਾਰ ਬਣਦਿਆਂ ਹੀ ਵੱਡਾ ਐਕਸ਼ਨ ਹੋ ਚੁੱਕਿਆ ਹੈ, ਬਾਰਡਰ ਤੇ ਆਰਮੀ ਤੈਨਾਤ ਹੋ ਚੁੱਕੀ ਹੈ। ਪਹਿਲੇ ਦਿਨ ਨੌ ਸੌ ਦੇ ਕਰੀਬ ਇਹ ਪ੍ਰਵਾਸੀ ਜਿਹੜੇ ਚੱਕ ਲਏ ਗਏ ਨੇ, ਤਾਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਗਲਤੀ ਨਾਲ ਵੀ ਯੂਐਸ ਦੀ ਡੰਕੀ ਲਗਾਉਣ ਬਾਰੇ ਨਾ ਸੋਚ ਲੈਣਾ, ਕਿਉਂਕਿ ਟਰੰਪ ਸਰਕਾਰ ਬਣਦਿਆਂ ਹੀ ਬਾਰਡਰ ਤੇ ਆਰਮੀ ਲਗਾ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਆ ਹੁਣ ਵੱਡਾ ਐਕਸ਼ਨ ਲਿਆ ਗਿਆ ਹੈ। ਪਹਿਲੇ ਦਿਨ ਹੀ ਟਰੰਪ ਸਰਕਾਰ ਦੇ ਵੱਲੋਂ ਨੌ ਸੌ ਦੇ ਕਰੀਬ ਪ੍ਰਵਾਸੀ ਜਿਹੜੇ ਨੇ ਉਹ ਚੁੱਕ ਲਏ ਗਏ ਨੇ ਤੇ ਵੱਡੀ ਗਿਣਤੀ ਦੇ ਵਿੱਚ ਯੂਐਸ ਆਰਮੀ ਬਾਰਡਰ ਤੇ ਤੈਨਾਤ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਜ਼ਿਆਦਾਤਰ ਜਿਹੜੇ ਨੌਜਵਾਨ ਨੇ ਉਹ ਚਾਲੀ ਤੋਂ ਪੰਤਾਲੀ ਲੱਖ ਰੁਪਇਆ ਖਰਚ ਕੇ ਡੰਕੀ ਲਗਾ ਕੇ ਵਿਦੇਸ਼ਾਂ ਨੂੰ ਜਾਂਦੇ ਨੇ, ਤੇ ਹੁਣ ਯੂਐਸ ਦੀ ਡੰਕੀ ਲਗਾਉਣ ਬਾਰੇ ਤਾਂ ਸੋਚ ਵੀ ਨਾ ਲੈਣਾ, ਕਿਉਂਕਿ ਟਰੰਪ ਸਰਕਾਰ ਇਸ ਵੇਲੇ ਐਕਸ਼ਨ ਮੋਡ ਦੇ ਵਿੱਚ ਹੈ। donald trump ਦੀ ਸਰਕਾਰ ਬਣਦਿਆਂ ਹੀ ਪਹਿਲੇ ਦਿਨ ਨੌ ਸੌ ਦੇ ਕਰੀਬ ਪ੍ਰਵਾਸੀ ਚੁੱਕੇ ਗਏ ਨੇ। ਅਜਿਹੇ ਲੋਕ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਯੂਐਸ ਪਹੁੰਚੇ ਨੇ, ਤਾਂ ਉਹਨਾਂ ਤੇ ਵੱਡਾ ਐਕਸ਼ਨ ਲਿਆ ਗਿਆ। ਦੱਸ ਦਈਏ ਕਿ ਜ਼ਿਆਦਾਤਰ ਏਜੰਟ ਨੌਜਵਾਨਾਂ ਨੂੰ ਪਹਿਲਾਂ ਦੁਬਈ, ਫਿਰ ਕਜ਼ਾਕਿਸਤਾਨ ਦੇ ਅਲਮਾਟੀ ਭੇਜਦੇ ਨੇ ਤੇ ਫਿਰ ਉੱਥੋਂ ਤੁਰਕੀ, ਤੇ ਇਸ ਤਰੀਕੇ ਦੇ ਨਾਲ ਅੱਗੇ ਵੱਖੋ ਵੱਖਰੇ ਦੇਸ਼ਾਂ ਦੇ ਰਾਹੀਂ ਅਮਰੀਕਾ ਦੇ ਵਿੱਚ ਐਂਟਰ ਕਰਵਾ ਦਿੱਤਾ ਜਾਂਦਾ। ਇਸ ਦੇ ਲਈ ਚਾਲੀ ਤੋਂ ਪੰਤਾਲੀ ਲੱਖ ਰੁਪਏ ਲਏ ਜਾਂਦੇ ਨੇ, ਪਰ ਹੁਣ ਅਜਿਹਾ ਕਰਨ ਦੀ ਸੋਚ ਵੀ ਨਾ ਲੈਣਾ, ਕਿਉਂਕਿ ਟਰੰਪ ਸਰਕਾਰ ਨੇ ਬਾਰਡਰ ਤੇ ਆਰਮੀ ਤਾਇਨਾਤ ਕਰ ਦਿੱਤੀ ਹੈ, ਵੱਡੇ ਐਕਸ਼ਨ ਦੇ ਹੁਕਮ ਨੇ, ਤਾਂ ਗੈਰ ਕਾਨੂੰਨੀ ਢੰਗ ਦੇ ਨਾਲ ਯੂਐਸ ਦੇ ਵਿੱਚ ਰਹਿ ਰਹੇ ਉਹ ਪ੍ਰਵਾਸੀ ਜਿਨ੍ਹਾਂ ਤੇ ਹੁਣ ਟਰੰਪ ਸਰਕਾਰ ਵੱਡੇ ਐਕਸ਼ਨ ਦੀ ਤਿਆਰੀ ਦੇ ਵਿੱਚ। ਤੇ ਦੱਸ ਦਈਏ ਕਿ ਜੇਕਰ ਤੁਸੀਂ ਵੀ ਅਜਿਹਾ ਕੁਝ ਸੋਚ ਰਹੇ ਹੋ ਜਾਂ ਕਈ ਨੌਜਵਾਨ ਅਜਿਹੇ ਨੇ ਜੋ ਇਹ ਸੌਖਾ ਰਸਤਾ ਅਪਣਾਉਣ ਦੇ ਲਈ ਚਾਲੀ ਤੋਂ ਪੰਤਾਲੀ ਲੱਖ ਰੁਪਏ 'ਚ ਏਜੰਟ ਦੇ ਨਾਲ ਡੀਲ ਕਰਦੇ ਨੇ ਤੇ ਫਿਰ ਵੱਖੋ ਵੱਖਰੇ ਦੇਸ਼ਾਂ ਤੋਂ ਹੁੰਦਿਆਂ ਹੋਇਆਂ ਅਮਰੀਕਾ ਦੇ ਬਾਰਡਰ ਦੇ ਵਿੱਚ ਐਂਟਰ ਕਰਦੇ ਨੇ, ਤਾਂ ਦੱਸ ਦਈਏ ਕਿ ਹੁਣ ਅਜਿਹਾ ਕਰਨ ਦੀ ਸੋਚ ਵੀ ਨਾ ਲੈਣਾ, ਕਿਉਂਕਿ ਅਜਿਹੇ ਦੇ ਵਿੱਚ ਵੱਡਾ ਐਕਸ਼ਨ ਹੋਣਾ, ਖੁਦ ਕਸਟਮ ਤੇ ਸਰਹੱਦੀ ਅਧਿਕਾਰੀਆਂ ਦੁਆਰਾ ਫੜੇ ਜਾਓਗੇ। ਤਾਂ ਦੱਸ ਦਈਏ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਆਰਮੀ ਬਾਰਡਰਾਂ ਤੇ ਤੈਨਾਤ ਹੈ, ਤਾਂ ਕੁਝ ਲੋਕ ਨੇ ਜੋ ਇਸ ਤਰੀਕੇ ਨਾਲ ਗੈਰ ਕਾਨੂੰਨੀ ਢੰਗ ਦੇ ਨਾਲ ਡੰਕੀ ਲਗਾ ਕੇ ਅਮਰੀਕਾ ਪਹੁੰਚਦੇ ਨੇ। ਤਾਂ ਹੁਣ donald trump ਦੀ ਸਰਕਾਰ ਬਣਦਿਆਂ ਹੀ ਵੱਡਾ ਐਕਸ਼ਨ ਹੋ ਚੁੱਕਿਆ ਹੈ, ਬਾਰਡਰ ਤੇ ਆਰਮੀ ਤੈਨਾਤ ਹੋ ਚੁੱਕੀ ਹੈ। ਪਹਿਲੇ ਦਿਨ ਨੌ ਸੌ ਦੇ ਕਰੀਬ ਇਹ ਪ੍ਰਵਾਸੀ ਜਿਹੜੇ ਚੱਕ ਲਏ ਗਏ ਨੇ, ਤਾਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ।